ਸੋਸ਼ਲ ਮੀਡੀਆ ਤੇ elly mangat ਦੀ ਇੰਟਰਵਿਊਜ਼ ਦੀਆਂ ਕੁਝ ਕਲਿੱਪਸ ਲਗਾਤਾਰ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਉਹ karan aujla ਤੇ gulab sidhu ਦੇ ਨਾਲ ਨਾਰਾਜ਼ਗੀ ਜ਼ਾਹਿਰ ਕਰ ਰਿਹਾ ਹੈ। elly mangat ਨੇ ਕਿਹਾ ਕਿ gulab sidhu ਵੱਲੋਂ ਉਸ ਨਾਲ ਗਾਣਾ ਕਰਨ ਦੀ ਗੱਲ ਉੱਪਰ ਲਾਰੇ ਲਾਏ ਜਾ ਰਹੇ ਨੇ।
ਫੋਨ ਕਰਿਆ ਕਿ ਗੁਲਾਬ ਆਪਾਂ ਗਾਣਾ ਕਰਦੇ ਹਾਂ ਇੱਕ ਇਕੱਠਾ। ਹਾਂਜੀ ਹਾਂਜੀ ਬੜੇ ਬਾਈ ਕੋਈ ਚੱਕਰ ਨਹੀਂ, ਬੜੇ ਬਾਈ ਕੋਈ ਚੱਕਰ ਨਹੀਂ, ਪਰ ਉਹ ਅੱਜ ਕੱਲ੍ਹ ਹਲੇ ਤੱਕ ਉਹਦਾ ਕੋਈ ਰਿਸਪੌਂਡ ਬੈਕ ਨਹੀਂ।
ਆਪਾਂ ਸਾਰੇ ਜਾਣਦੇ ਹਾਂ ਕਿ gulab sidhu ਕਿਸੇ ਵੀ ਵਿਵਾਦ ਦੇ ਵਿੱਚ ਨਹੀਂ ਪੈਂਦਾ ਤੇ ਨਾ ਹੀ ਕਿਸੇ ਨੂੰ ਜਵਾਬ ਦਿੰਦਾ, ਪਰ gulab sidhu ਦੇ ਯਾਰ ਜੌਂਟੀ ਢਿੱਲੋਂ ਨੇ ਇਸ ਗੱਲ ਦੇ ਉੱਪਰ elly mangat ਨੂੰ ਜਵਾਬ ਦਿੱਤਾ। ਇੱਕ ਸਟੋਰੀ ਪਾ ਕੇ ਜੌਂਟੀ ਢਿੱਲੋਂ ਨੇ ਲਿਖਿਆ, ਪਿਛਲੇ ਕਈ ਦਿਨਾਂ ਤੋਂ ਮੈਨੂੰ ਬਹੁਤ ਸਾਰੇ ਮਿੱਤਰ ਭਰਾ ਰੀਲਾਂ ਭੇਜ ਰਹੇ ਸੀ ਕਿਸੇ ਕਲਾਕਾਰ ਦੀਆਂ। ਚਲੋ ਆਪਾਂ ਨੂੰ ਕੁਝ ਬੋਲਣ ਦੀ ਲੋੜ ਨਹੀਂ ਸੀ, ਪਰ ਤੁਹਾਨੂੰ ਸਭ ਨੂੰ ਪਤਾ ਹੈ ਕਿ ਜਦੋਂ gulab sidhu ਬਾਈ ਦਾ ਡਾਊਨਫਾਲ ਸੀ ਉਦੋਂ ਕਿੱਥੇ ਸੀ ਤੁਸੀਂ ਸਾਰੇ? ਉਦੋਂ ਕਿਸੇ ਨੇ ਕਿਹਾ ਕਿ ਆਜਾ ਗੁਲਾਬ ਤੇਰੇ ਨਾਲ ਗਾਣਾ ਕਰਦੇ ਹਾਂ। ਜੇ ਅੱਜ ਗੁਲਾਬ ਬਾਈ ਦਾ ਚੰਗਾ ਸਮਾਂ ਆਇਆ ਤਾਂ ਯਾਰ ਤੁਸੀਂ ਭੰਡਣਾ ਸ਼ੁਰੂ ਕਰ ਦਿੱਤਾ। ਮਾੜੇ ਸਮੇਂ 'ਚ ਬਾਈ ਸਿੱਧੂ ਮੂਸੇਵਾਲਾ ਬਾਈ ਨੇ ਬਾਂਹ ਫੜੀ ਤੇ ਅੱਜ ਗੁਲਾਬ ਬਾਈ ਦੇ ਗਾਣੇ ਆਉਣ ਲੱਗੇ ਨੇ ਤੇ ਗੁਲਾਬ ਵੀ ਸਿੱਧੂ ਵੀਰੇ ਦਾ ਗੁਣ ਨਹੀਂ ਭੁੱਲਦਾ। ਜਿਹੜੇ ਬੰਦੇ ਮਾੜੇ ਸਮੇਂ 'ਚ ਨਾਲ ਰਹੇ ਉਹ ਬੰਦੇ ਅੱਜ ਚੰਗੇ 'ਚ ਵੀ ਨਾਲ ਹੀ ਨੇ। ਮਤਲਬ ਕੱਢੋ ਬੰਦਾ ਛੱਡੋ, ਇਹ ਰਿਵਾਜ ਚੱਲ ਰਿਹਾ ਅੱਜ ਕੱਲ੍ਹ। ਤਾਂ gulab sidhu ਦੇ ਯਾਰ ਜੌਂਟੀ ਢਿੱਲੋਂ ਨੇ ਸਟੋਰੀ ਪਾ ਕੇ elly mangat ਨੂੰ ਰਿਪਲਾਈ ਕੀਤਾ। ਇਸ ਬਾਰੇ ਤੁਹਾਡਾ ਕੀ ਕਹਿਣਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ।